ਤੇਗ ਬਹਾਦਰ ਸਿਮਰੀਐ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਣਾ ਜੀ ਸਹਾਇ। ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ, ਰੋਹਟਾ, ਨਾਭਾ, ਜ਼ਿਲ੍ਹਾ ਪਟਿਆਲਾ, ਪੰਜਾਬ। ਨਾਭੇ ਤੋਂ ਬਿਲਕੁਲ ਹੀ ਜਦੋਂ ਆਪਾਂ ਪਟਿਆਲੇ ਵਾਲੇ ਪਾਸੇ ਨੂੰ ਜਾਂਦੇ ਹਾਂ ਤਾਂ ਪਿੰਡ ਰੋਹਟਾ ਵਸਿਆ ਹੋਇਆ, ਉਹਦੇ ਪਿੰਡ ਦੇ ਬਾਹਰ-ਬਾਹਰ ਹੀ ਇਹ ਸੁੰਦਰ ਸੜਕ ਆ ਜੋ ਨਾਭੇ ਸ਼ਹਿਰ ਦੇ ਵਿੱਚੋਂ ਹੀ ਹੁੰਦੀ ਹੋਈ ਰੋਹਟਾ ਸਾਹਿਬ ਵੱਲ ਨੂੰ ਜਾਂਦੀ ਆ। ਆਪਾਂ ਹੁਣ ਇਸ ਸੜਕ ਦੇ ਉੱਤੇ ਅੱਗੇ ਵਧ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ। ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ, ਪਿੰਡ ਰੋਹਟਾ, ਨਾਭਾ, ਜ਼ਿਲ੍ਹਾ ਪਟਿਆਲਾ, ਪੰਜਾਬ।
ਪਿੰਡ ਦੇ ਬਾਹਰ-ਬਾਹਰ ਹੀ ਜਦੋਂ ਆਪਾਂ ਅੱਗੇ ਵੱਧਦੇ ਹਾਂ ਤਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਰੋਹਟਾ, ਉਸ ਦੇ ਬਿਲਕੁਲ ਨਾਲ ਹੀ ਦਰਸ਼ਨ ਦਿਦਾਰੇ ਹੋ ਜਾਂਦੇ ਨੇ ਉਸ ਰਮਣੀਕ ਸਥਾਨ ਦੇ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਪਹੁੰਚੇ ਸੀ। ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ, ਪਿੰਡ ਰੋਹਟਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਇੱਕ ਨਵੇਂ ਦਿਨ ਦੀ ਸ਼ੁਰੂਆਤ ਇੱਕ ਇਤਿਹਾਸਿਕ ਗੁਰਸਥਾਨ ਤੋਂ, ਜਿਹੜਾ ਨਾਭੇ ਸ਼ਹਿਰ ਦੇ ਬਿਲਕੁਲ ਹੀ ਨਾਲੋਂ ਨਾਲ ਪਿੰਡ ਰੋਹਟੀ ਦੇ ਵਿੱਚ ਵਸਿਆ ਹੋਇਆ। ਰੋਹਟਾ ਸਾਹਿਬ ਕਰਕੇ ਇਸ ਗੁਰਸਥਾਨ ਨੂੰ ਜਾਣਦੇ ਹਾਂ। ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ, ਗੁਰੂ ਤੇਗ ਬਹਾਦਰ ਜੀ ਸਿਮਰੀਐ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਣਾ ਜੀ ਸਹਾਇ। ਇਸ ਵੀਡੀਓ ਦੇ ਵਿੱਚ ਆਪਾਂ ਰੋਹਟਾ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਾਂਗੇ, ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਵੇਂ ਗੁਰੂ ਸਾਹਿਬ ਇੱਥੇ ਪਹੁੰਚਦੇ ਨੇ, ਕੀ ਕੀ ਕੌਤਕ ਹੁੰਦਾ, ਕਿਵੇਂ ਆਪਣੇ ਭਗਤਾਂ ਨੂੰ ਪਿਆਰਿਆਂ ਨੂੰ ਮਿਲਦੇ ਨੇ। ਆਓ ਅੱਗੇ ਆਪਾਂ ਗੁਰਦੁਆਰਾ ਸਾਹਿਬ ਵੱਲ ਵਧਦੇ ਹਾਂ। ਜਿਵੇਂ ਹੀ ਆਪਾਂ ਰੋਹਟੀ ਪਿੰਡ ਦੇ ਬਾਹਰ-ਬਾਹਰ ਇਹ ਹਰੇ ਭਰੇ ਜੋ ਤੁਸੀਂ ਦਰਖਤ ਦੇਖ ਰਹੇ ਹੋ, ਉਹਨਾਂ ਦੇ ਕੋਲੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਨਾਲ ਵਾਲੇ ਪਾਸੇ ਆਉਂਦੇ ਆ ਤਾਂ ਸੁੰਦਰ ਦਰਸ਼ਨੀ ਡਿਉਢੀ ਦੇ ਆਪਾਂ ਨੂੰ ਦਰਸ਼ਨ ਹੋ ਜਾਂਦੇ ਨੇ। ਇਸੇ ਦਰਸ਼ਨੀ ਡਿਉਢੀ ਸਾਹਿਬ ਦੇ ਅੰਦਰ ਸੁਭਾਇਮਾਨ ਉਹ ਮਹਾਨ ਅਸਥਾਨ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਉਂਦੇ ਨੇ ਤੇ ਕੁਝ ਦਿਨ ਰੁਕਦੇ ਨੇ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਬਾਣੀ ਕੀਰਤਨ ਦੇ ਨਾਲ ਆਪਣੇ ਭਗਤਾਂ ਨੂੰ ਨਿਹਾਲ ਕਰਦੇ ਨੇ, ਗੁਰਸਿੱਖੀ ਜੀਵਨ ਨਾਲ ਜੋੜਦੇ ਨੇ। ਇਸ ਸੁੰਦਰ ਦਰਸ਼ਨੀ ਡਿਉਢੀ ਦੇ ਅੰਦਰ ਦੀ ਦਾਖਲ ਹੋ ਕੇ ਹੀ ਜਾਇਆ ਜਾਂਦਾ ਗੁਰਦੁਆਰਾ ਸਾਹਿਬ ਵੱਲ ਨੂੰ, ਤੇ ਇਹ ਸੁੰਦਰ ਇਮਾਰਤ ਗੁਰਦੁਆਰਾ ਸਾਹਿਬ ਦੀ ਆਲੇ ਦੁਆਲੇ ਕਾਫੀ ਦੂਰ ਤੱਕ ਬਣੀ ਹੋਈ ਆ। ਅਜੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕਾਰ ਸੇਵਾ ਦਾ ਜੋ ਕੰਮ ਆ ਉਹ ਚੱਲ ਰਿਹਾ, ਉਹ ਵੀ ਦੇਖਾਂਗੇ। ਬਾਕੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਦੇ ਆ। ਆਓ ਅੱਗੇ ਆਪਾਂ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਚੱਲਦੇ ਆ ਤੇ ਇਤਿਹਾਸ ਗੁਰਦੁਆਰਾ ਸਾਹਿਬ ਦਾ ਤੁਹਾਡੇ ਨਾਲ ਸਾਂਝਾ ਕਰਦੇ ਆ।
ਸਾਹਮਣੇ ਵਾਲੇ ਪਾਸੇ ਹੀ ਗੁਰਦੁਆਰਾ ਸਾਹਿਬ ਸੁਭਾਇਮਾਨ ਨੇ, ਜਿਵੇਂ ਤੁਸੀਂ ਆਪਣੀ ਵੀਡੀਓ 'ਚ ਦੇਖ ਰਹੇ ਹੋ। ਬਹੁਤ ਹੀ ਸੁੰਦਰ ਇਮਾਰਤ ਗੁਰਦੁਆਰਾ ਸਾਹਿਬ ਦੀ ਬਣੀ ਹੋਈ ਆ, ਨਿਵੇਕਲੀ ਇਮਾਰਤ ਆ। ਤੇ ਗੁਰਦੁਆਰਾ ਸਾਹਿਬ ਦੀ ਐਂਟਰੈਂਸ ਤੇ ਹੀ ਬਹੁਤ ਸੋਹਣਾ ਇੱਕ ਛੋਟਾ ਬਾਗ ਜਿਹੜਾ ਲੱਗਿਆ ਹੋਇਆ ਤੇ ਉਹਦੇ ਬਿਲਕੁਲ ਹੀ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦੇ ਜੋ ਦਫ਼ਤਰ ਨੇ ਉਹ ਬਣੇ ਹੋਏ ਆ ਤੇ ਉਹਦੇ ਬਿਲਕੁਲ ਹੀ ਦੂਸਰੇ ਪਾਸੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਦਾ ਜੋ ਬੋਰਡ ਆ, ਬਹੁਤ ਹੀ ਸੁੰਦਰ ਇੱਥੇ ਲਾਇਆ ਗਿਆ। ਇਤਿਹਾਸ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਰੋਹਟਾ, ਸਾਰਾ ਇਤਿਹਾਸ ਗੁਰਦੁਆਰਾ ਸਾਹਿਬ ਦਾ ਇਸ ਬੋਰਡ ਦੇ ਉੱਤੇ ਬਹੁਤ ਸਾਫ਼ ਲਿਖਿਆ ਗਿਆ। ਤੁਸੀਂ ਇਸ ਇਤਿਹਾਸ ਨੂੰ ਇੱਥੇ ਸਕਰੀਨਸ਼ਾਟ ਲੈ ਕੇ ਪੜ੍ਹ ਵੀ ਸਕਦੇ ਹੋ, ਦੇਖ ਸਕਦੇ ਹੋ। ਬਾਕੀ ਅੱਗੇ ਵੀਡੀਓ ਦੇ ਵਿੱਚ ਆਪਾਂ ਇਸੇ ਇਤਿਹਾਸ ਦੀ ਸਾਂਝ ਤੁਹਾਡੇ ਨਾਲ ਪਾਵਾਂਗੇ। ਤੇ ਇਸ ਪਾਸਿਓਂ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋਣ ਲਈ ਜਿਹੜਾ ਗੇਟ ਆ ਤੇ ਖੁੱਲੀ ਪਾਰਕਿੰਗ ਦਾ ਪ੍ਰਬੰਧ ਆ। ਇੱਧਰਲੇ ਪਾਸੇ ਦੀਵਾਨ ਹਾਲ ਆ, ਨਿਸ਼ਾਨ ਸਾਹਿਬ ਝੂਲਦੇ ਆਪਾਂ ਨੂੰ ਦਿਖਾਈ ਦੇ ਰਹੇ ਆ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਅਫੀਸ਼ੀਅਲਸ ਕੰਮ ਕਰਦੇ ਨੇ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਵੀ ਇਸ ਪਾਸੇ ਆ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੀ ਜਾਂਦੀ ਸੰਗਤ ਲਈ ਵੀ ਰਿਹਾਇਸ਼ ਦਾ ਪ੍ਰਬੰਧ ਆ ਜਿਹੜਾ ਉਹ ਬਹੁਤ ਚੰਗਾ ਕੀਤਾ ਗਿਆ। ਬਾਕੀ ਆਓ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ, ਨਾਲੇ ਤੁਹਾਨੂੰ ਕਰਵਾਉਂਦੇ ਹਾਂ ਤੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਗੁਰਦੁਆਰਾ ਸਾਹਿਬ ਦੇ ਜੇ ਇਤਿਹਾਸ ਦੀ ਆਪਾਂ ਗੱਲਬਾਤ ਕਰਦੇ ਹਾਂ ਤਾਂ ਇਸ ਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਪਹੁੰਚੇ ਸੀਗੇ। ਉਸ ਸਮੇਂ ਗੁਰੂ ਸਾਹਿਬ ਦੇ ਨਾਲ ਉਹਨਾਂ ਦਾ ਪਰਿਵਾਰ ਤੇ ਕੁਝ ਗੁਰਸਿੱਖ ਸੀਗੇ। ਇਸੇ ਸਥਾਨ ਦੇ ਉੱਤੇ ਮਾਤਾ ਨਾਨਕੀ ਜੀ ਤੇ ਮਾਤਾ ਗੁਜਰੀ ਜੀ ਵੀ ਆਏ ਸੀ, ਉਹਨਾਂ ਦੀ ਵੀ ਇਹ ਧਰਤੀ ਚਰਨ ਛੋਹ ਪ੍ਰਾਪਤ ਆ। ਗੁਰੂ ਜੀ ਜਦੋਂ ਇਸ ਜਗ੍ਹਾ ਤੇ ਆਉਂਦੇ ਨੇ, ਪਹਿਲੀ ਰਾਤ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਗੁਰੂ ਸਾਹਿਬ ਇਸ ਜਗ੍ਹਾ ਦੇ ਉੱਤੇ ਆਏ ਹੋਏ ਨੇ ਜਾਂ ਰੁਕੇ ਹੋਏ ਨੇ। ਦੂਸਰੇ ਦਿਨ ਗੁਰੂ ਜੀ ਇੱਥੇ ਪਤਾ ਕਰਦੇ ਨੇ ਵੀ ਕੀ ਇੱਥੇ ਭਾਈ ਕੋਈ ਗੁਰਮੁਖ ਪਰਿਵਾਰ ਹੈ, ਕੋਈ ਗੁਰਸਿੱਖ ਪਰਿਵਾਰ ਹੈ, ਤਾਂ ਉਹਨਾਂ ਨੂੰ ਲੋਕ ਦੱਸਦੇ ਨੇ ਕਿ ਇੱਥੇ ਨਾਲ ਪਿੰਡ ਵਿੱਚ ਝੰਡਾ ਜੀ ਨੇ, ਉਹ ਗੁਰੂ ਘਰ ਨਾਲ ਜੁੜੇ ਹੋਏ ਨੇ, ਉਹਨਾਂ ਤੱਕ ਸੁਨੇਹਾ ਜਿਹੜਾ ਉਹ ਪਹੁੰਚਾ ਦਿੱਤਾ ਜਾਂਦਾ। ਅਗਲੇ ਹੀ ਦਿਨ ਭਾਈ ਝੰਡਾ ਜੀ ਆਪਣੇ ਪਿਤਾ ਜੀ ਸਮੇਤ ਕੁਛ ਪ੍ਰਸ਼ਾਦ ਬਣਾ ਕੇ ਗੁਰੂ ਸਾਹਿਬ ਲਈ ਲੈ ਕੇ ਆਉਂਦੇ ਨੇ ਤੇ ਇਸ ਜਗ੍ਹਾ ਦੇ ਉੱਤੇ ਗੁਰਬਾਣੀ ਕੀਰਤਨ ਦਾ ਜਿਹੜਾ ਦੀਵਾਨ ਸੱਜਦਾ, ਜਿੱਥੇ ਗੁਰਦੁਆਰਾ ਸਾਹਿਬ ਸੁਭਾਇਮਾਨ ਨੇ। ਹੁਣ ਵੀ ਇੱਥੇ ਹਰ ਸਮੇਂ ਗੁਰਬਾਣੀ ਦਾ ਪਾਠ ਜੋ ਉਹ ਚੱਲਦਾ ਰਹਿੰਦਾ। ਬਾਕੀ ਨਿਤਨੇਮ ਦੀਆਂ ਬਾਣੀਆਂ ਤੇ ਹੋਰ ਗੁਰੂ ਸਾਹਿਬ ਨਾਲ ਸੰਬੰਧਿਤ ਜੋ ਜੋ ਦਿਹਾੜੇ ਨੇ ਉਹ ਇੱਥੇ ਬਹੁਤ ਧੂਮਧਾਮ ਨਾਲ ਮਨਾਏ ਜਾਂਦੇ ਨੇ। ਇਸ ਸਥਾਨ ਦੇ ਉੱਤੇ ਹਰ ਮਹੀਨੇ ਪੂਰਨਮਾਸ਼ੀ ਨੂੰ ਦੀਵਾਨ ਵੀ ਸੱਜਦਾ ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਤਰ੍ਹਾਂ ਗੁਰੂ ਸਾਹਿਬ ਨੂੰ ਆ ਕੇ ਉਹਨਾਂ ਦੇ ਜੋ ਪ੍ਰੇਮੀ ਨੇ, ਚਾਹੁਣ ਵਾਲੇ ਨੇ, ਉਹ ਆ ਕੇ ਮਿਲਦੇ ਨੇ।
ਤੇ ਗੁਰੂ ਸਾਹਿਬ ਫਿਰ ਅਗਲੇ ਦਿਨ ਇੱਥੋਂ ਅਗਲੇ ਪਿੰਡਾਂ ਵੱਲ ਨੂੰ ਚਲੇ ਜਾਂਦੇ ਨੇ। ਇਹ ਇਤਿਹਾਸ ਇਸ ਸਥਾਨ ਦਾ। ਬਾਕੀ ਇਸ ਸਥਾਨ ਦਾ ਹੁਣ ਜੋ ਪ੍ਰਬੰਧ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੱਥੇ ਰੋਟਾ, ਰੋਟੀ ਖਾਸ, ਰੋਟੀ ਮੌੜਾਂ ਆਦਿ ਜਿਹੜੇ ਆਲੇ ਦੁਆਲੇ ਪਿੰਡ ਨੇ, ਉੱਥੋਂ ਦੇ ਚੁਣੇ ਹੋਏ ਕੁਝ ਮੈਂਬਰ ਨੇ ਜਿਹੜੇ ਉਹ ਬਹੁਤ ਵਧੀਆ ਢੰਗ ਨਾਲ ਚਲਾ ਰਹੇ ਨੇ। ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਵਧੀਆ ਬਣੀ ਹੋਈ ਆ। ਆਉਂਦੀ ਜਾਂਦੀ ਸੰਗਤ ਲਈ ਲੰਗਰ ਦਾ ਪ੍ਰਬੰਧ ਆ, ਰਿਹਾਇਸ਼ ਦਾ ਪ੍ਰਬੰਧ ਆ, ਉਹ ਆਪਾਂ ਅਗਲੇ ਹਿੱਸੇ 'ਚ ਦੇਖਾਂਗੇ। ਤੇ ਇਹ ਸੁੰਦਰ ਦਰਬਾਰ ਸਾਹਿਬ ਆ। ਅਕਸਰ ਹੀ ਇੱਥੇ ਸੰਗਤਾਂ ਦਾ ਜੋ ਇਕੱਠ ਆ, ਉਹ ਹਰ ਦਿਨ ਹਰ ਸਮੇਂ ਹੁੰਦਾ ਤੇ ਆ ਕੇ ਸੰਗਤਾਂ ਗੁਰੂ ਸਾਹਿਬ ਨੂੰ ਨਤਮਸਤਕ ਹੁੰਦੀਆਂ ਨੇ।
ਬਾਕੀ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਹਾਲ ਦਾ ਵੀ ਵਿਸ਼ੇਸ਼ ਪ੍ਰਬੰਧ ਆ। ਆਉਂਦੀ ਜਾਂਦੀ ਜਿਹੜੀ ਸੰਗਤ ਆ ਜਾਂ ਜਦੋਂ ਵੀ ਕੋਈ ਗੁਰੂ ਸਾਹਿਬ ਨਾਲ ਸੰਬੰਧਿਤ ਦਿਹਾੜੇ ਮਨਾਏ ਜਾਂਦੇ ਆ ਤਾਂ ਆਉਂਦੀ ਜਾਂਦੀ ਸੰਗਤ ਲਈ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਜਾਂਦਾ। ਹੁਣ ਆਪਾਂ ਅੱਗੇ ਲੰਗਰ ਹਾਲ ਵਾਲੇ ਪਾਸੇ ਵੱਲ ਨੂੰ ਚੱਲ ਰਹੇ ਹਾਂ। ਇਹ ਲੰਗਰ ਹਾਲ ਦੀ ਪੁਰਾਣੀ ਬਿਲਡਿੰਗ ਆ ਤੇ ਇਹਦੇ ਬਿਲਕੁਲ ਹੀ ਨਾਲ ਜਿਵੇਂ ਆਪਾਂ ਅੱਗੇ ਉੱਧਰ ਦੇਖ ਰਹੇ ਸੀਗੇ ਅਫੀਸ਼ੀਅਲਸ ਦੇ ਆਫਿਸ ਆ ਤੇ ਉਹਨਾਂ ਦੇ ਨਾਲ ਨਿਵੇਕਲਾ ਜਿਹੜਾ ਲੰਗਰ ਹਾਲ ਆ ਉਹ ਬਣਿਆ ਹੋਇਆ। ਇਹ ਸਾਹਮਣੇ ਵਾਲੇ ਪਾਸੇ ਹੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਸੀ। ਲੋਕੇਸ਼ਨ ਦੀ ਜੇ ਮੈਂ ਗੁਰਦੁਆਰਾ ਸਾਹਿਬ ਦੀ ਗੱਲ ਕਰਾਂ ਤਾਂ ਪਟਿਆਲਾ ਨਾਭਾ ਰੋਡ ਦੇ ਉੱਤੋਂ ਵੀ ਰੋਟੀ ਪਿੰਡ ਦੇ ਵਿੱਚ ਦੀ ਆਇਆ ਜਾਂਦਾ ਤੇ ਜਿਹੜੇ ਰਸਤੇ ਦੀ ਆਪਾਂ ਆਏ ਸੀ, ਜਿਹੜਾ ਤੁਸੀਂ ਵੀਡੀਓ ਦੀ ਸ਼ੁਰੂਆਤ 'ਚ ਦੇਖਿਆ ਸੀ, ਉਹ ਨਾਭੇ ਸ਼ਹਿਰ ਦੇ ਵਿੱਚੋਂ ਆਉਂਦਾ, ਉੱਧਰ ਦੀ ਵੀ ਪਹੁੰਚਿਆ ਜਾਂਦਾ। ਆਓ ਹੁਣ ਅੱਗੇ ਆਪਾਂ ਅੱਗੇ ਲੰਗਰ ਹਾਲ ਵੱਲ ਚੱਲਦੇ ਹਾਂ। ਕਾਫੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਆ ਉਹਨਾਂ ਨੇ ਕਾਰਜ ਕੀਤੇ ਹੋਏ ਨੇ, ਜਿਵੇਂ ਕਿ ਸੋਲਰ ਲਾਈਟਾਂ ਦਾ ਪ੍ਰਬੰਧ ਆ, ਵਧੀਆ ਬਿਲਡਿੰਗ ਲੰਗਰ ਹਾਲ ਦੀ ਤਿਆਰ ਕੀਤੀ ਹੋਈ ਆ ਤੇ ਗੁਰਦੁਆਰਾ ਸਾਹਿਬ 'ਚ ਜਿਹੜਾ ਬੂਟਿਆਂ ਦਾ ਤੇ ਸਫਾਈ ਦਾ ਵੀ ਬਹੁਤ ਪ੍ਰਬੰਧ ਆ। ਸਾਹਮਣੇ ਵਾਲੇ ਪਾਸੇ ਹੀ ਲੰਗਰ ਹਾਲ ਆ, ਲਿਖਿਆ ਵੀ ਹੋਇਆ ਤੇ ਅੱਗੇ ਚੱਲਦੇ ਹਾਂ ਆਪਾਂ ਅੰਦਰ ਦੇਖਦੇ ਹਾਂ ਲੰਗਰ ਹਾਲ। ਬਹੁਤ ਸੋਹਣੀ ਤੇ ਨਿਵੇਕਲੀ ਬਿਲਡਿੰਗ ਆ ਜਿਹੜੀ ਲੰਗਰ ਹਾਲ ਦੀ ਉਹ ਬਣਾਈ ਹੋਈ ਆ। ਜਦੋਂ ਵੱਡੇ ਗੁਰਮਤਿ ਦਿਹਾੜੇ ਹੁੰਦੇ ਆ ਜਾਂ ਗੁਰੂ ਸਾਹਿਬ ਨਾਲ ਸੰਬੰਧਿਤ ਕੋਈ ਮਨਾਉਣੇ ਹੁੰਦੇ ਆ ਦਿਨ ਗੁਰਪੁਰਬ, ਤਾਂ ਉਹਨਾਂ ਦਿਨਾਂ ਨੂੰ ਆਉਂਦੀ ਜਾਂਦੀ ਸੰਗਤ ਲਈ ਇੱਥੇ ਲੰਗਰ ਦਾ ਵੀ ਪ੍ਰਬੰਧ ਹੁੰਦਾ। ਆਮ ਦਿਨਾਂ ਦੇ ਵਿੱਚ ਵੀ ਜਿਹੜੀ ਸੰਗਤ ਇੱਥੇ ਆਉਂਦੀ ਆ ਉਹ ਕਿਸੇ ਵੀ ਵਕਤ ਆ ਕੇ ਚਾਹ ਪ੍ਰਸ਼ਾਦਾ ਪਾਣੀ ਜੋ ਵੀ ਆ ਲੰਗਰ ਪ੍ਰਸ਼ਾਦਾ ਉਹ ਛਕ ਸਕਦੀ ਆ। ਬਹੁਤ ਸੋਹਣਾ ਲੰਗਰ ਹਾਲ ਆ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਬਣਿਆ ਹੋਇਆ, ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਜਿਵੇਂ ਆਪਾਂ ਲੰਗਰ ਹਾਲ ਦੇਖ ਰਹੇ ਸੀ ਤਾਂ ਸਾਡੇ ਨਾਲ ਹੀ ਸੀਗੇ ਇੱਥੋਂ ਪਿੰਡ ਤੋਂ ਸਰਦਾਰ ਚੰਦ ਸਿੰਘ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾਦਾਰ ਸੇਵਾ ਕਰਦੇ ਨੇ ਤੇ ਇਸੇ ਨਗਰ ਤੋਂ ਨੇ। ਉਹਨਾਂ ਨੇ ਸਾਨੂੰ ਉਚੇਚੇ ਤੌਰ ਤੇ ਭੰਡਾਰ ਦੇ ਵੀ ਦਰਸ਼ਨ ਕਰਵਾਏ ਨੇ, ਜਿੱਥੇ ਸਾਰਾ ਲੰਗਰ ਪ੍ਰਸ਼ਾਦਾ ਜਿਹੜਾ ਉਹ ਤਿਆਰ ਹੁੰਦਾ, ਜਿਹਨੂੰ ਆਪਾਂ ਰਸੋਈ ਕਹਿ ਦਿੰਦੇ ਹਾਂ। ਬਹੁਤ ਵਧੀਆ ਪੱਕਾ ਲੰਗਰ ਹਾਲ ਬਣਿਆ ਹੋਇਆ ਤੇ ਬਹੁਤ ਸੋਹਣਾ ਭੱਠੀਆਂ ਦਾ ਪ੍ਰਬੰਧ ਇੱਥੇ ਕਰਿਆ ਹੋਇਆ, ਜਿਵੇਂ ਸਾਰੀਆਂ ਹੀ ਹੁਣ ਇੱਥੇ ਗੈਸ ਵਾਲੀਆਂ ਭੱਠੀਆਂ ਨੇ ਤੇ ਗੀਜ਼ਰ ਵਗੈਰਾ, ਲਾਈਟ ਦਾ ਬਹੁਤ ਵਧੀਆ ਪ੍ਰਬੰਧ ਆ। ਸਾਫ ਸੁਥਰਾ ਜਿਹੜਾ ਲੰਗਰ ਤਿਆਰ ਕਰਕੇ ਬਾਕੀ ਸਾਰੀ ਸੰਗਤ ਨੂੰ ਵਰਤਾਇਆ ਜਾਂਦਾ।
ਗੁਰਦੁਆਰਾ ਰੋਹਟਾ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ। ਪਾਤਸ਼ਾਹੀ ਨੌਵੀਂ ਜੀ ਦੇ ਪਵਿੱਤਰ ਤੇ ਮੁਬਾਰਕ ਚਰਨ ਇਸ ਜਗ੍ਹਾ ਤੇ ਪਏ ਨੇ। ਇਹ ਸਾਹਮਣੇ ਜੋ ਤੁਸੀਂ ਜ਼ਮੀਨ ਦੇਖ ਰਹੇ ਹੋ ਖੇਤੀਬਾੜੀ ਯੋਗ, ਇਹ ਸਾਰੀ ਗੁਰਦੁਆਰਾ ਸਾਹਿਬ ਦੀ ਆ। ਉਹ ਦੂਰ ਤੱਕ ਸਾਨੂੰ ਇੱਥੇ ਬਾਬਾ ਜੀ ਨੇ ਦੱਸਿਆ ਵੀ ਇਹ ਗੁਰਦੁਆਰਾ ਸਾਹਿਬ ਦੀ ਜ਼ਮੀਨ ਆ। ਬਾਕੀ ਗੁਰਦੁਆਰਾ ਸਾਹਿਬ ਦੇ ਜੇ ਮੈਂ ਪ੍ਰਬੰਧ ਦੀ ਗੱਲ ਕਰਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੱਥੋਂ ਦੇ ਜਿਹੜੇ ਰੋਟੀ ਦੇ ਨਾਲ ਲੱਗਦੇ ਰੋਹਟਾ ਸਾਹਿਬ ਗੁਰਦੁਆਰਾ ਸਾਹਿਬ ਦੇ ਆਲੇ ਦਾਲੇ ਚਾਰ ਪੰਜ ਪਿੰਡਾਂ ਤੋਂ ਇਕੱਠੇ ਹੋ ਕੇ ਮੈਂਬਰ ਸਾਹਿਬਾਨ ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚਲਾਉਂਦੇ ਨੇ। ਕਾਰ ਸੇਵਾ ਜੋ ਦਿੱਲੀ ਵਾਲੇ ਸੰਤਾਂ ਮਹਾਂਪੁਰਖਾਂ ਦੀ ਚੱਲ ਰਹੀ ਆ, ਉਹ ਸਾਰਾ ਸਾਲ ਲਗਭਗ ਇੱਥੇ ਚੱਲਦੀ ਰਹਿੰਦੀ ਆ। ਹੁਣ ਵੀ ਗੁਰਦੁਆਰਾ ਸਾਹਿਬ ਨੂੰ ਅੱਗੇ ਵਧਾਉਣ ਲਈ, ਬਰਾਂਡੇ ਨੂੰ ਨਵੇਕਲੀ ਦਿੱਖ ਦੇਣ ਲਈ ਕੰਮ ਆ ਜਿਹੜਾ ਉਹ ਉਸਾਰੀ ਅਧੀਨ ਆ। ਬਾਕੀ ਇਸ ਵੀਡੀਓ ਦੇ ਵਿੱਚ ਤੁਸੀਂ ਦਰਸ਼ਨ ਕੀਤੇ ਨੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਰੋਹਟਾ ਸਾਹਿਬ ਨਾਭਾ ਪਟਿਆਲੇ ਜ਼ਿਲ੍ਹੇ ਦੇ ਵਿੱਚ ਪੰਜਾਬ 'ਚ। ਤੇ ਇਸ ਵੀਡੀਓ ਦੇ ਵਿੱਚ ਆਪਾਂ ਨੇ ਦੇਖਿਆ ਵੀ ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਪਹੁੰਚਦੇ ਨੇ, ਮਾਤਾ ਗੁਜਰੀ ਜੀ ਵੀ ਉਹਨਾਂ ਦੇ ਨਾਲ ਹੁੰਦੇ ਨੇ, ਹੋਰ ਵੀ ਪਰਿਵਾਰ ਦੇ ਮੈਂਬਰ ਗੁਰੂ ਸਾਹਿਬ ਦੇ ਨਾਲ ਹੁੰਦੇ ਨੇ। ਇਸ ਤੋਂ ਬਿਨਾਂ ਉਹ ਕਿਵੇਂ ਆਪਣੇ ਭਗਤ ਨੂੰ ਇੱਥੇ ਮਿਲਦੇ ਨੇ, ਝੰਡਾ ਜੀ ਨੂੰ, ਤੇ ਉਸ ਤੋਂ ਬਾਅਦ ਗੁਰਬਾਣੀ ਦਾ ਕੀਰਤਨ ਹੁੰਦਾ, ਲੋਕ ਕੀਰਤਨ ਸੁਣਦੇ ਨੇ ਤੇ ਗੁਰਮਤਿ ਦੀ ਜਿਹੜੀ ਵਿਚਾਰਧਾਰਾ ਉਹਨੂੰ ਧਾਰਨ ਕਰਦੇ ਨੇ। ਇਹ ਇਤਿਹਾਸ ਸੀ ਇਸ ਗੁਰਦੁਆਰਾ ਸਾਹਿਬ ਦਾ। ਬਾਕੀ ਕੋਈ ਵੀ ਇਤਿਹਾਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਜੇਕਰ ਕੋਈ ਲਫ਼ਜ਼ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਉਸ ਦੇ ਲਈ ਖਿਮਾ ਦਾ ਯਾਚਕ ਹਾਂ। ਉਹ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਆ ਜਿਹੜਾ ਸਾਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ ਪਤਾ ਲੱਗਿਆ ਸੀ। ਕੋਈ ਵੀ ਜਾਣਕਾਰੀ ਦਿੰਦੇ ਹੋਏ ਜੇ ਕੋਈ ਸ਼ਬਦ ਉੱਚਾ ਨੀਵਾਂ ਕਿਹਾ ਗਿਆ ਹੋਵੇ ਤਾਂ ਉਸ ਦੇ ਲਈ ਖਿਮਾ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਇੱਥੋਂ ਤੱਕ ਵੀਡੀਓ ਨੂੰ ਦੇਖ ਚੁੱਕੇ ਹੋ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਤੁਹਾਡੇ ਜਾਣਕਾਰ ਦੋਸਤ, ਮਿੱਤਰ, ਰਿਸ਼ਤੇਦਾਰ, ਪਰਿਵਾਰਕ ਮੈਂਬਰਾਂ ਤੱਕ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਜਾਣਕਾਰੀ ਪਹੁੰਚ ਸਕੇ। ਤੁਹਾਡੇ ਸਪੋਰਟ ਦੀ ਬਹੁਤ ਲੋੜ ਆ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੇ ਦਿਨਾਂ 'ਚ ਆਪਾਂ ਹੋਰ ਵਧੀਆ ਇਤਿਹਾਸਿਕ ਗੁਰਦੁਆਰਾ ਸਾਹਿਬ ਤੇ ਹੋਰ ਚੰਗੀਆਂ ਸਮਾਜਿਕ ਵੀਡੀਓਜ਼ ਨਾਲ ਤੁਹਾਡੇ ਤੱਕ ਸਾਂਝ ਪਾਈਏ। ਇੱਥੋਂ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਬਣੇ ਰਹੋ ਆਪਣੇ ਚੈਨਲ ਨਾਲ।